ਮੈਨੂੰ ਸੌ ਜਨਮਾਂ ਦਾ ਗਿਆਨ ਹੈ, ਸੌ ਜਨਮਾਂ ਤੱਕ ਸੋਝੀ ਹੈ। ਤੇ ਭਗਵਾਨ ਕ੍ਰਿਸ਼ਨ ਜੀ ਗੁਰੂ ਪਿਆਰੇ ਰਾਜੇ ਧ੍ਰਿਤਰਾਸ਼ਟਰ ਨੂੰ ਕਹਿੰਦੇ ਨੇ, ਕਹਿੰਦੇ ਇੱਥੇ ਰਾਜਨ ਕੱਲੇ ਸੌ ਜਨਮਾਂ ਦੀ ਗੱਲ ਨਹੀਂ, ਕਹਿੰਦੇ ਸੌ ਜਨਮਾਂ ਤੋਂ ਪਿੱਛੇ ਚੱਲ। ਤੇ ਧ੍ਰਿਤਰਾਸ਼ਟਰ ਕਹਿੰਦਾ ਮਹਾਰਾਜ ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਕਿ ਮੈਂ ਪਿੱਛੇ ਜਾ ਕੇ ਆਪਣੇ ਹੋਰ ਜਨਮ ਦੇਖਾਂ। ਹੁਣ ਗੁਰੂ ਪਿਆਰੇ ਕਈ ਵਾਰੀ ਆਪਾਂ ਪਤਾ ਕੀ ਸੋਚ ਲੈਂਦੇ ਕਿ ਇੱਕੋ ਹੀ ਜਨਮ ਹੈ ਸਾਡਾ, ਜੇ ਇੱਕ ਵਾਰੀ ਜਨਮ ਲੈ ਲਿਆ ਦੂਜੀ ਵਾਰੀ ਜਨਮ ਲੈਣਾ ਨਹੀਂ, ਜਾਂ ਪਿੱਛੇ ਕਿੰਨੇ ਕੁ ਜਨਮ ਲਏ ਨੇ ਉਹਦਾ ਸਾਨੂੰ ਪਤਾ ਨਹੀਂ। ਹੁਣ ਬਾਣੀ ਪੜ੍ਹ ਕੇ ਦੇਖੀਏ ਗੁਰੂ ਪਿਆਰੇ, ਬਾਣੀ ਦੇ ਵਿੱਚ ਮਹਾਰਾਜ ਨੇ ਇਕੱਲੇ ਇਕੱਲੀ ਗੱਲ ਜਿਹੜੀ ਹੈ ਗੁਰਬਾਣੀ ਦੇ ਵਿੱਚ ਲਿਖ ਦਿੱਤੀ ਹੈ ਕਿ ਤੂੰ ਕਿੰਨੇ ਕੁ ਜਨਮ ਧਾਰਨ ਕੀਤੇ ਨੇ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਣ ਕੇ ਬਰੀਆ, ਚਰੰ ਕਾਲ ਇਹ ਦੇਸ਼ ਸੰਜਰੀਆ। ਕਿੰਨੇ ਕੁ ਜਨਮ ਤੂੰ ਲਏ ਨੇ, ਕਿੰਨੇ ਕੁ ਜਨਮ ਤੂੰ ਧਾਰਨ ਕੀਤੇ ਨੇ, ਔਰ ਕਿੰਨੇ ਕੁ ਜਨਮ ਤੂੰ ਲੈਣੇ ਨੇ, ਇਹ ਉਹ ਮਾਲਕ ਹੀ ਜਾਣਦਾ। ਜੇ ਕਿਸੇ ਨੂੰ ਆਪਣੇ ਜਨਮ ਦਾ ਕੋਈ ਗਿਆਨ ਹੈ ਨਾ, ਉਹ ਪਿਛਲੇ ਜਨਮਾਂ ਕਰਕੇ। ਮਹਾਰਾਜ ਕਹਿੰਦੇ, ਭਗਵਾਨ ਕ੍ਰਿਸ਼ਨ ਜੀ ਕਹਿੰਦੇ ਤੈਨੂੰ ਸੌ ਜਨਮਾਂ ਦਾ ਕਿਵੇਂ ਗਿਆਨ ਹੈ? ਕਹਿੰਦਾ ਮਹਾਰਾਜ ਮੈਂ ਜਨਮ ਤੋਂ ਅੰਨ੍ਹਾ, ਕਹਿੰਦੇ, ਤੇ ਮੇਰੇ ਅੱਖਾਂ ਦੇ ਵਿੱਚ ਲਾਈਟ ਨਹੀਂ, ਮੈਂ ਅੱਜ ਤੱਕ ਕਿਸੇ ਨੂੰ ਦੇਖਿਆ ਨਹੀਂ, ਕੋਈ ਪਰਾਈ ਇਸਤਰੀ ਨੂੰ ਨਹੀਂ ਦੇਖਿਆ, ਕੋਈ ਮਾੜਾ ਕਰਮ ਨਹੀਂ ਕੀਤਾ। ਕਹਿੰਦੇ ਕਿਵੇਂ? ਕਹਿੰਦੇ ਜਦੋਂ ਮੇਰਾ ਜਨਮ ਹੋਇਆ ਨਾ, ਮੇਰਾ ਜਿਹੜਾ ਸਵਾਸ ਜਿਹੜੇ ਸੀ ਮੇਰੇ, ਉਹ ਸੁਖਮਨਾ ਨਾੜੀ ਦੇ ਵਿੱਚ ਰੁਕੇ ਨੇ। ਤੇ ਗੁਰੂ ਪਿਆਰੋ ਕਹਿੰਦੇ ਜਦੋਂ ਸੁਖਮਨਾ ਨਾੜੀ ਦੇ ਵਿੱਚੋਂ ਕਹਿੰਦੇ ਧਿਆਨ ਟੁੱਟਦਾ, ਉੱਥੋਂ ਪ੍ਰਾਣ ਖੁੱਲ੍ਹਦੇ ਨੇ, ਸਵਾਸ ਖੁੱਲ੍ਹਦੇ ਨੇ, ਜਿਹੜੀ ਗੱਠ ਜਿਹੜੀ ਹੁੰਦੀ ਹੈ ਉਹ ਖੁੱਲ੍ਹਦੀ ਤਾਂ ਜਾ ਕੇ ਕਹਿੰਦੇ ਬੱਚਾ ਰੋਂਦਾ ਹੈ, ਤਾਂ ਰੱਬ ਨਾਲੋਂ ਲਿਵ ਟੁੱਟਦੀ ਹੈ ਤੇ ਸੰਸਾਰ ਨਾਲ ਜੁੜਦੀ ਹੈ। ਬਾਣੀ ਪੜ੍ਹਦੇ ਆ ਨਾ, ਲਿਵ ਛੁੱਟ ਕੇ ਲੱਗੇ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਗੁਰੂ ਪਿਆਰੇ ਤਾਂ ਹੀ ਤਾਂ ਮਹਾਂਪੁਰਖ ਰੱਬ ਦੇ ਪਿਆਰੇ ਕਿਹਾ ਕਰਦੇ ਨੇ ਕਿ ਜਦੋਂ ਬੱਚਾ ਰੋਂਦਾ ਨਾ, ਉਹਦੀ ਨਿਰੰਕਾਰ ਦੇ ਨਾਲ ਲਿਵ ਟੁੱਟ ਜਾਂਦੀ ਹੈ। ਕਿਉਂਕਿ ਕਹਿੰਦੇ ਜਦੋਂ ਮਾਇਆ ਨੇ ਖੇਲ ਵਰਤਾਇਆ, ਰੱਬ ਨਾਲੋਂ ਜਿਹੜੀ ਗੁਰੂ ਪਿਆਰੇ ਲਿਵ ਟੁੱਟ ਜਾਣੀ, ਲਿਵ ਛੁਟਕੀ ਲੱਗੇ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਉਦੋਂ ਕਹਿੰਦੇ ਰੱਬ ਨਾਲ ਧਿਆਨ ਟੁੱਟ ਜਾਣਾ। ਜਿਵੇਂ ਸੁਖਦੇਵ ਮੁਨੀ ਵਰਗੇ ਸਾਧੂ, ਜਿਨ੍ਹਾਂ ਨੇ ਗੁਰੂ ਪਿਆਰੇ ਬਾਰਾਂ ਸਾਲ ਤੱਕ ਜਨਮ ਨਹੀਂ ਪਹਿਲਾਂ ਲਿਆ, ਜੇ ਜਨਮ ਲਿਆ ਤੇ ਗੁਰੂ ਪਿਆਰਿਓ ਜਨਮਤ ਹੀ ਸੁਖ ਲਏ ਉਦਾਸੀ। ਸੁਖਦੇਵ ਮੁਨੀ ਨੇ ਕਹਿੰਦੇ ਜਨਮ ਲੈਂਦਿਆਂ ਸਾਰੇ ਨਾਮ ਜਪਣ ਵਾਸਤੇ ਜੰਗਲਾਂ ਦੇ ਵਿੱਚ ਚਲਿਆ ਗਿਆ। ਹੁਣ ਆਪਾਂ ਕਈ ਵਾਰ ਹੈਰਾਨ ਹੁੰਦੇ ਹਾਂ ਕਿ ਜ- ਜੰਮਦਾ ਬੱਚਾ ਕਿਵੇਂ ਜਾ ਸਕਦਾ, ਕਿਉਂਕਿ ਜਨਮ ਲੈਂਦੇ ਹੀ ਦਸ ਬਾਰਾਂ ਸਾਲ ਦਾ ਹੋ ਚੁੱਕਿਆ ਸੀ।
ਸੋ ਇਸ ਪਾਸੇ ਨਾ ਜਾਈਏ, ਕਥਾ ਜਿਹੜੀ ਬੜੀ ਲੰਬੀ ਹੈ। ਤੇ ਗੁਰੂ ਪਿਆਰਿਓ, ਰਾਜਾ ਧ੍ਰਿਤਰਾਸ਼ਟਰ ਕਹਿੰਦਾ ਕਿ ਮਹਾਰਾਜ, ਮੇਰੀ ਜਿਹੜੇ ਪ੍ਰਾਣ, ਮੇਰੇ ਸਵਾਸ ਜਿਹੜੇ ਨੇ, ਉਹ ਸੁਖਮਨਾ ਨਾੜੀ ਦੇ ਵਿੱਚ ਜੁੜਨ ਕਰਕੇ ਮੈਨੂੰ ਸੋਝੀ ਹੈ। ਕਹਿੰਦੇ ਹੁਣ ਮੈਨੂੰ ਪਤਾ ਮੈਂ ਸੌ ਜਨਮਾਂ ਤੱਕ ਕੋਈ ਪਾਪ ਕਰਮ ਨਹੀਂ ਕੀਤਾ, ਮਾੜਾ ਕਰਮ ਕੋਈ ਨਹੀਂ ਕੀਤਾ, ਤੇ ਮੇਰੇ ਪੁੱਤ ਕਿਵੇਂ ਮਰ ਗਏ? ਤੇ ਫਿਰ ਉਹ ਗੁਰੂ ਪਿਆਰੇ ਭਗਵਾਨ ਕ੍ਰਿਸ਼ਨ ਜੀ ਫਿਰ ਕਹਿੰਦੇ ਸਿਰ ਤੇ ਹੱਥ ਰੱਖਦੇ ਨੇ ਰਾਜੇ ਧ੍ਰਿਤਰਾਸ਼ਟਰ ਦੇ। ਉਹ ਕਹਿੰਦੇ ਫਿਰ ਪਿਛਲੇ ਜਨਮ ਸੌ ਜਨਮਾਂ ਤੋਂ ਪਿੱਛੇ ਨੂੰ ਚਲਿਆ ਜਾ, ਪਿਛਲੇ ਜਨਮਾਂ ਦੇ ਵੱਲ ਝਾਤ ਮਾਰ, ਕਹਿੰਦੇ ਤੈਨੂੰ ਪਤਾ ਲੱਗ ਜਾਵੇਗਾ। ਪਿਛਲੇ ਜਨਮ ਗੁਰੂ ਪਿਆਰੇ ਜਦੋਂ ਸਿਰ ਤੇ ਹੱਥ ਰੱਖੇ ਨਾ, ਸਿਰ ਕਹਿੰਦੇ ਜਦੋਂ ਹੱਥ ਰੱਖਿਆ ਤੇ ਰਾਜੇ ਧ੍ਰਿਤਰਾਸ਼ਟਰ ਦੇ ਕਪਾਟ ਖੁੱਲ ਗਏ। ਫਿਰ ਪਿਛਲੇ ਸੌ ਜਨਮਾਂ ਤੋਂ ਪਿੱਛੇ ਜਾ ਕੇ ਗਿਆਨ ਹੋ ਗਿਆ। ਇੱਕ ਜਨਮ ਦੇ ਵਿੱਚ ਕੀ ਦੇਖਦਾ ਗੁਰੂ ਪਿਆਰੋ ਰਾਜਾ ਧ੍ਰਿਤਰਾਸ਼ਟਰ? ਉਸ ਜਨਮ ਦੇ ਵਿੱਚ ਵੀ ਕਹਿੰਦੇ ਰਾਜਾ ਜਿਹੜਾ ਧ੍ਰਿਤਰਾਸ਼ਟਰ ਜਿਹੜਾ ਇਹ ਰਾਜਾ ਹੀ ਹੁੰਦਾ ਹੈ। ਤੇ ਕਹਿੰਦੇ ਇਹਦੇ ਤੇ ਫੌਜਾਂ ਚੜ੍ਹਾਈ ਕਰਨ ਨੂੰ ਫਿਰਦੀਆਂ ਨੇ, ਰਾਜ ਭਾਗ ਨੂੰ ਖੋਹਣ ਨੂੰ ਫਿਰਦੀਆਂ ਨੇ। ਤੇ ਗੁਰੂ ਪਿਆਰੋ ਕਹਿੰਦੇ ਫਿਰ ਮਹਾਂਪੁਰਖਾਂ ਦਾ ਸੰਗ ਹੋ ਗਿਆ। ਕਹਿੰਦੇ ਮਹਾਂਪੁਰਖਾਂ ਦੇ ਨਾਲ ਮੇਲ ਮਿਲਾਪ ਹੋ ਗਿਆ। ਪੁਰਾਣੇ ਸਮਿਆਂ 'ਚ ਤੁਸੀਂ ਆਪਾਂ ਇਤਿਹਾਸ ਪੜ੍ਹ ਕੇ ਦੇਖੋ, ਜਿਹੜੇ ਰਾਜੇ ਮਹਾਰਾਜੇ ਹੋਇਆ ਕਰਦੇ ਸੀ, ਇਹਨਾਂ ਨੇ ਆਪਣੇ ਰਾਜ ਦੇ ਵਿੱਚ ਸੰਤ ਰੱਖੇ ਕਰ ਰੱਖਿਆ ਕਰਦੇ ਸਨ। ਗੁਰੂ ਧਾਰਨ ਹੁੰਦਾ ਸੀ ਇਹਨਾਂ ਦਾ, ਗੁਰੂ ਜਿਹਦੀ ਸਲਾਹ ਲੈ ਕੇ ਗੁਰੂ ਪਿਆਰੇ ਇਹਨਾਂ ਨੇ ਕੋਈ ਵੀ ਧਾਰਮਿਕ ਕਰਮ ਜਿਹੜਾ ਕਰਮ ਕਰਦੇ ਸੀ। ਕਹਿੰਦੇ ਮਹਾਂਪੁਰਖਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਮੇਰੇ ਤੇ ਕਿਰਪਾ ਕਰੋ, ਮੇਰਾ ਤਾਂ ਨਹੀਂ ਤਾਂ ਰਾਜ ਭਾਗ ਸਾਰਾ ਚਲੇ ਜਾਣਾ, ਵੱਡੇ ਵੱਡੇ ਰਾਜੇ ਮੇਰੇ।